ਹੈਲੋ, ਹਾਂਜੀ, ਸਵਾਗਤ ਹੈ ਤੁਹਾਡਾ ਜੀ ਮੇਰੇ ਚੈਨਲ ਵਿਰਸਾ ਪੰਜਾਬ ਤੇ। ਤੇ ਆਪਾਂ ਤੁਹਾਨੂੰ ਅੱਜ ਗੁੰਮ ਡੋਰੀ ਬਣਾਉਣੀ ਦੱਸਾਂਗੇ। ਬਹੁਤ ਹੀ ਆਸਾਨ ਜਿਹਾ, ਈਜੀ ਜਿਹਾ ਤਰੀਕਾ ਜੀ। ਤੇ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਡੋਰੀ ਬਣਾਉਣ ਦਾ ਆਸਾਨ ਜਿਹਾ ਤਰੀਕਾ ਦੱਸਿਆ ਜਾਊਗਾ ਤੇ ਵੀਡੀਓ ਨੂੰ ਪੂਰੀ ਦੇਖਿਓ ਜੀ। ਜੋ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਇਹ ਆਪਣੇ ਕੋਲੇ ਹੈਗਾ ਜੀ ਔਰਗੈਂਜਾ ਦਾ ਕੱਪੜਾ। ਕੱਪੜੇ ਨੂੰ ਆਪਾਂ ਪ੍ਰੈਸ ਕਰ ਲਿਆ ਤੇ ਆਪਾਂ ਇੱਕ ਇੰਚ ਦਾ ਮਾਰਕਿੰਗ ਕਰ ਲਾਂਗੇ ਇੱਥੋਂ। ਇੱਕ ਇੱਕ ਇੰਚ ਕੱਪੜਾ ਹੀ ਲਾਉਣਾ ਆਪਾਂ ਲੰਬਾ, ਇੱਕ ਇੰਚ ਦਾ। ਵਧੀਆ ਬਹੁਤ ਸੋਹਣੀ ਡੋਰੀ ਬਣ ਕੇ ਤਿਆਰ ਹੋਊਗੀ। ਬਰੀਕ ਜਿਹੀ ਡੋਰੀ ਕੱਢਾਂਗੇ ਆਪਾਂ। ਜਿੰਨਾ ਵੀ ਆਪਾਂ ਨੂੰ ਲੰਬਾ ਕੱਪੜਾ ਚਾਹੀਦਾ, ਆਪਾਂ ਮਾਰਕਿੰਗ ਕਰ ਲੈਂਦੇ ਹਾਂ ਤੇ ਇਹਨੂੰ ਆਪਾਂ ਕਰ ਲੈਂਦੇ ਹਾਂ ਕਟਿੰਗ ਮਾਰਕਿੰਗ ਕਰਕੇ। ਦੇਖੋ ਜੀ, ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ ਇਸ ਤਰੀਕੇ ਦੇ ਨਾਲ। ਬਹੁਤ ਸੌਖਾ ਤਰੀਕਾ ਜੀ, ਬਹੁਤ ਈਜ਼ੀ ਤਰੀਕਾ ਹੈ। ਇੱਥੋਂ ਕੱਪੜੇ ਨੂੰ ਫੋਲਡ ਕਰ ਲੈਣਾ ਤੇ ਇੱਕ ਪੈਰ ਤੋਂ ਥੋੜ੍ਹਾ ਜਿਹਾ ਘੱਟ ਕਰਕੇ ਆਪਾਂ ਪੈਰ ਨੂੰ ਰੱਖਣਾ ਤੇ ਆਪਣੀ ਡੋਰੀ ਬਹੁਤ ਹੀ ਬਰੀਕ ਬਰੀਕ ਬਣ ਕੇ ਬਹੁਤ ਸੋਹਣੀ ਤਿਆਰ ਹੋਊਗੀ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਟਾਂਕੇ ਨੂੰ ਆਪਾਂ ਬਰੀਕ ਕਰ ਲੈਣਾ ਥੋੜ੍ਹਾ ਜਿਹਾ, ਜਿਵੇਂ ਆਪਾਂ ਨਾਰਮਲ ਸਿਲਾਈ ਲਾਉਂਦੇ ਉਹਦੇ ਤੋਂ ਥੋੜ੍ਹਾ ਬਰੀਕ ਕਰ ਲੈਣਾ ਆਪਾਂ ਟਾਂਕੇ ਨੂੰ ਤੇ ਪੂਰੇ ਕੱਪੜੇ ਤੇ ਆਪਾਂ ਸਿਲਾਈ ਲਾ ਲੈਣੀ ਹੈ। ਇਹ ਔਰਗੈਂਜਾ ਦਾ ਕੱਪੜਾ, ਤਾਂ ਕਰਕੇ ਆਪਾਂ ਨੂੰ ਦੋਨੇ ਸਾਈਡਾਂ ਤੋਂ ਕੱਪੜੇ ਨੂੰ ਫੜਨਾ ਪੈਣਾ, ਕਿਉਂਕਿ ਕੱਪੜਾ ਬਹੁਤ ਹਲਕਾ ਹੈ ਤੇ ਨਹੀਂ ਮਸ਼ੀਨ ਇਹਨੂੰ ਇਕੱਠਾ ਕਰ ਦਿੰਦੀ ਹੈ ਹਲਕੇ ਕੱਪੜੇ ਨੂੰ। ਇਸ ਕਰਕੇ ਆਪਾਂ ਦੋਨੇ ਸਾਈਡਾਂ ਤੋਂ ਕੱਪੜੇ ਨੂੰ ਫੜ ਲਾਂਗੇ ਕਿ ਫਿਨਿਸ਼ਿੰਗ ਆ ਜਾਏ ਵਧੀਆ। ਲਓ ਜੀ, ਆਪਾਂ ਕੱਪੜੇ ਤੇ ਸਿਲਾਈ ਲਾ ਲਈ ਸਿੱਧੀ ਸਿੱਧੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਹੈਗਾ ਜੀ ਡੋਰੀ ਟੂਲ। ਇਹਨੂੰ ਤੁਸੀਂ ਟੇਲਰ, ਜਿੱਥੋਂ ਆਪਾਂ ਟੇਲਰ ਦਾ ਸਮਾਨ ਲੈਂਦੇ ਹਾਂ ਬਾਜ਼ਾਰ ਦੇ ਵਿੱਚੋਂ, ਉੱਥੋਂ ਹੀ ਆਪਾਂ ਨੂੰ ਮਿਲ ਜੂਗਾ ਜੀ। ਇਹ ਕੋਈ ਮਹਿੰਗਾ ਨਹੀਂ ਹੈ ਜ਼ਿਆਦਾ, ਬਹੁਤ ਹੀ ਆਸਾਨੀ ਦੇ ਨਾਲ ਇਹ ਆਪਣੀ ਡੋਰੀ ਨੂੰ ਸਿੱਧੀ ਕਰਨ ਦੇ ਵਿੱਚ ਆਪਣੀ ਹੈਲਪ ਕਰਦਾ। ਦੋਨੇ ਪਾਸੋਂ ਡੋਰੀ ਨੂੰ ਖੁੱਲ੍ਹੀ ਰੱਖਣਾ ਆਪਾਂ। ਸਿਲਾਈ ਨੂੰ ਆਪਾਂ ਡੋਰੀ ਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਤੇ ਇੱਧਰੋਂ ਆਪਾਂ ਇਹਨੂੰ ਕੱਪੜੇ ਦੇ ਵਿੱਚ ਇੱਧਰੋਂ ਡੋਰੀ ਨੂੰ ਲੌਕ ਕਰ ਲਾਂਗੇ ਇਸ ਤਰ੍ਹਾਂ। ਇਹ ਕੁੰਡੀ ਦੇ ਵਿੱਚ ਕੱਪੜਾ ਪਾ ਕੇ ਤੇ ਇਸ ਤਰ੍ਹਾਂ ਆਪਾਂ ਅੱਗੇ ਤੋਂ ਇਹਨੂੰ ਲੌਕ ਕਰ ਲਾਂਗੇ ਤੇ ਬਿਲਕੁਲ ਬੋਚ ਕੇ ਇਹਨੂੰ ਹਲਕੇ ਹੱਥ ਦੇ ਨਾਲ ਇੱਕ ਵਾਰੀ ਆਪਾਂ ਇਹਨੂੰ ਇਸ ਤਰ੍ਹਾਂ ਖਿੱਚਾਂਗੇ। ਦੇਖੋ ਜੀ, ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਦੇ ਨਾਲ ਇਹ ਆਰਾਮ ਨਾਲ ਡੋਰੀ ਸਿੱਧੀ ਹੋ ਗਈ ਆਪਣੀ। ਤੇ ਟਰਾਈ ਜ਼ਰੂਰ ਕਰਿਓ ਜੀ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਏ।